Ding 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 ring ding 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 ding.
ਆ ਦੇਖ ਲੈ ਚੁੱਕੇ, ਫੇਰ ਤੁਸੀਂ ਕਹਿੰਦੇ ਹੋ ਸਾਹਿਬ ਜੀ ਬੋਲਦੇ ਨੇ। ਪਤੰਦਰੋ, ਕੰਮ ਦਾ ਹੱਕ ਅਦਾ ਕਰ ਲਿਆ ਕਰੋ। ਸਾਰੀਆਂ ਕਿਆਰੀਆਂ 'ਚ ਕੱਖ ਉਵੇਂ ਹੀ ਖੜੇ ਨੇ। ਪਤੰਦਰਾ, ਤੂੰ ਸਾਰੀ ਦਿਹਾੜੀ ਕਰਦਾ ਕੀ ਰਿਹਾ ਕੱਲ? ਉਹ ਨਾ ਨਾ ਜਨਾਬ, ਸਹੁੰ ਜਿੱਡੀ ਮਰਜ਼ੀ ਦਵਾ ਲਓ ਮੈਨੂੰ, ਸਾਰੇ ਕੱਖ ਕੱਲ ਕਿਆਰੀਆਂ ਚੋਂ ਪੱਟ ਕੇ ਹਟਿਆ ਰਾਤੋਂ ਰਾਤ। ਪਤਾ ਨਹੀਂ ਤੁਹਾਡਾ ਜ਼ਮੀਨ 'ਚ ਕੀ ਦੱਬਿਆ ਹੋਇਆ, ਸਾਲੇ ਰਾਤੋਂ ਰਾਤ ਮਹਿੰਗਾਈ ਵਾਂਗੂ ਹੀ ਵਧੀ ਜਾਂਦੇ ਨੇ। ਉਹ ਤੂੰ ਜਾਣਦੇ ਜਾਣਦੇ ਚੁੱਕੇ ਝੂਠ ਨਾ ਬੋਲਿਆ ਕਰ ਪਤੰਦਰਾ, ਤੈਨੇ ਕਿਤੇ ਖਾਧੀ ਪੀਤੀ ਤੇ ਸੁਪਨੇ 'ਚ ਹੀ ਕਿਆਰੀਆਂ ਗੁੱਡਤੀਆਂ। ਇੱਕ ਤਾਂ ਤੈਨੂੰ ਸਾਲਿਆ ਪਤਾ ਨਹੀਂ ਲੱਗਦਾ, ਤੂੰ ਸਮਾਨਾ ਘੱਟ ਖਾ ਲਿਆ ਕਰ, ਕਿਤੇ ਗਵਾਂਢੀਆਂ ਦੀਆਂ ਕਿਆਰੀਆਂ ਤਾਂ ਨਹੀਂ ਗੁੱਡਿਆ ਆ। ਉਹ ਨਾ ਨਾ ਜਨਾਬ, ਆਹੀ ਕਿਆਰੀਆਂ ਆਹੀ ਬੂਟੇ ਸਾਰੀਆਂ ਗੁੱਡੀਆਂ ਨੇ, ਨਾਲੇ ਮੈਂ ਕਿਤੋਂ ਬਾਹਲਾ ਖਾ ਗਿਆ? ਇਹ ਤਾਂ ਜਿਹੜਾ ਕੱਲ ਭੋਰਾ ਤੁਸੀਂ ਦਿੱਤਾ ਸੀ ਬਸ ਉਹੀ ਖਾਧਾ ਸੀ, ਇੱਕ ਮੇਰੇ ਕੋਲ ਗੋਲੀ ਪਈ ਸੀ ਉਹ ਖਾਧੀ ਸੀ ਬਸ। ਉਹ ਤੂੰ ਨਾ ਝੂਠ ਬੋਲਿਆ ਕਰ, ਤੈਨੂੰ ਪਤਾ ਨਹੀਂ ਸਾਲਿਆ ਅੱਜ ਮਾਨ ਸਾਹਿਬ ਨੇ ਆਉਣਾ, ਫਟਾਫਟ ਸਾਰੀਆਂ ਕਿਆਰੀਆਂ ਗੁੱਡ ਦੇ, ਨਾਲੇ ਮੂਹਰੇ ਨਾ ਹੋ ਜੀ, ਤੇਰਾ ਪੱਤਾ ਕੱਟ ਦੂ ਦੋ ਮਿੰਟਾਂ 'ਚ।
Subscribe now and press the bell icon. Never miss an update.